ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਕੁੜਤੀ ਤੇ ਗਲਾ ਜੜਨ ਬਾਰੇ ਦੱਸਾਂਗੇ ਜੀ। ਬਿਲਕੁਲ ਸੌਖਾ ਤਰੀਕਾ, ਪਰ ਵੀਡੀਓ ਤੁਹਾਨੂੰ ਐਂਡ ਤੱਕ ਜ਼ਰੂਰ ਦੇਖਣੀ ਪਊਗੀ। ਉਹਦੇ ਵਿੱਚ ਆਪਾਂ ਤੁਹਾਨੂੰ ਕੱਲੀ ਕੱਲੀ ਬਰੀਕੀ ਨਾਲ ਦੱਸਾਂਗੇ ਵੀ ਗਲਾ ਕਿਹੜੇ ਤਰੀਕੇ ਨਾਲ ਜੜੀਏ। ਇਹ ਦੇਖੋ ਜੀ, ਮੇਰੇ ਕੋਲ ਗੋਲ ਗਲਾ ਗਾ, ਇਹਨੂੰ ਆਪਾਂ ਕੱਪੜੇ ਤੇ ਜੜ ਲਿਆ, ਇਹਨੂੰ ਅੰਦਰ ਫੋਲਡ ਕਰ ਲਿਆ, ਭਾਵੇਂ ਤੁਸੀਂ ਪੇਸਟ ਕਰ ਲਿਓ, ਇਹ ਤੁਹਾਡੀ ਆਪਣੀ ਇੱਛਾ। ਫਿਰ ਇਸ ਤਰੀਕੇ ਨਾਲ ਆਪਾਂ ਇਹਨੂੰ ਸੈਂਟਰ ਕਰ ਲਾਂਗੇ ਜੀ ਇਹਦਾ। ਤੁਸੀਂ ਇਸ ਤਰੀਕੇ ਨਾਲ ਇਹਨੂੰ ਇਹਦਾ ਅੱਧ ਕਰਕੇ ਫੋਲਡ ਕਰਕੇ ਇਹਦਾ ਸੈਂਟਰ ਕਰ ਲੈਣਾ। ਜੇਕਰ ਕੱਪੜਾ ਕਾਟਨ ਦਾ ਨਹੀਂ ਹੈਗਾ, ਸਿੰਥੈਟਿਕ ਆ, ਤਾਂ ਤੁਸੀਂ ਪ੍ਰੈਸ ਫੇਰ ਲਿਓ। ਜੇਕਰ ਕਾਟਨ ਦਾ ਤਾਂ ਤੁਸੀਂ ਐਵੇਂ ਹੱਥ ਨਾਲ ਹੀ ਕਰੀਜ਼ ਬਣਾ ਲਿਓ, ਵੀ ਸਿੱਧੀ ਕਰੀਜ਼ ਹੋਣੀ ਚਾਹੀਦੀ ਹੈ, ਇੱਕ ਸਾਈਡ ਵੱਧ ਘੱਟ ਕੱਪੜਾ ਨਹੀਂ ਰਹਿਣਾ ਚਾਹੀਦਾ। ਐਈਓ ਆਪਾਂ ਦੂਸਰੀ ਸਾਈਡ ਜੀ ਇਹਨੂੰ ਮਿਲਾ ਲਾਂਗੇ ਵੀ ਵੱਧ ਘੱਟ ਨਾ ਰਹਿ ਜੇ। ਇੱਧਰੋਂ ਵੀ ਆਪਾਂ ਕਰੀਜ਼ ਬਣਾ ਲਾਂਗੇ। ਇਹ ਦੇਖੋ, ਇਹਦੀਆਂ ਕਰੀਜ਼ਾਂ ਬਣ ਗਈਆਂ। ਕਰੀਜ਼ਾਂ ਬਣਾਉਣ ਤੋਂ ਬਾਅਦ ਜੀ ਆਪਾਂ ਕੁੜਤੀ ਤੇ ਕਿਵੇਂ ਜੜਨਾ ਤੁਹਾਨੂੰ ਇਹ ਦੱਸੂੰਗੀ ਮੈਂ। ਇਹ ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਵਿੱਚ ਵੀ ਬਹੁਤ ਸੋਹਣੀ ਕਰੀਜ਼ ਹੈ ਜਿਹੜੀ ਬਣ ਗਈ, ਕਿਉਂਕਿ ਇਹ ਕਾਟਨ ਦਾ ਕੱਪੜਾ ਸੀ ਜੀ, ਇਹਦੇ ਹੱਥ ਨਾਲ ਹੀ ਕਰੀਜ਼ ਬਣ ਗਈ। ਦੇਖੋ, ਇਹਦੇ ਆਪਾਂ ਸੈਂਟਰ 'ਚ ਕੱਟ ਲਾਇਆ ਹੋਇਆ। ਹੁਣ ਆਪਾਂ ਕੁੜਤੀ ਤੇ ਇਹਨੂੰ ਕਿਵੇਂ ਜੜੀਏ ਤੁਹਾਨੂੰ ਉਹ ਦੱਸਦੀ ਹਾਂ ਮੈਂ। ਤੁਸੀਂ ਇਸ ਤਰੀਕੇ ਨਾਲ ਪਹਿਲਾਂ ਗਲੇ ਨੂੰ ਕੱਪੜੇ ਤੇ ਜੜ ਕੇ ਤਿਆਰ ਕਰ ਲਿਓ, ਭਾਵੇਂ ਤੁਹਾਡਾ ਚੌਰਸ ਗਲਾ, ਭਾਵੇਂ ਤੁਹਾਡਾ ਵੀ ਸ਼ੇਪ ਗਲਾ, ਭਾਵੇਂ ਕੋਈ ਡਿਜ਼ਾਈਨ ਵਾਲਾ। ਜੇਕਰ ਵੀ ਸਿੰਪਲ ਗਲਾ, ਕੁਛ ਵੀ ਡਿਜ਼ਾਈਨ ਵਗੈਰਾ ਹੋਰ ਨਹੀਂ ਬਣਾਉਣਾ, ਤਾਂ ਤੁਸੀਂ ਇਸ ਤਰੀਕੇ ਨਾਲ ਜੜਿਆ ਕਰੋ। ਤੁਹਾਡਾ ਕੋਈ ਵੀ ਗਲਾ ਟੇਢਾ ਨਹੀਂ ਜੜਿਆ ਜਾਊਗਾ, ਕਿਸੇ ਸਾਈਡ ਤੋਂ ਵੱਧ ਘੱਟ ਕੱਪੜਾ ਨਹੀਂ ਰਹੂਗਾ। ਉਹਦਾ ਹੱਲ ਅੱਜ ਆਪਾਂ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਦੱਸ ਰਹੇ ਹਾਂ। ਇਹ ਦੇਖੋ ਜੀ, ਸਾਢੇ ਸੱਤ ਇੰਚ ਦਾ ਗਲਾ ਗਾ। ਜੇ ਤਾਂ ਆਪਾਂ ਇਸ ਤਰੀਕੇ ਨਾਲ ਸਿੱਧਾ ਲੰਬਾ ਮਿਣ ਰਿਹਾ ਤਾਂ ਤਾਂ ਤੁਸੀਂ ਛੇ ਇੰਚ ਤੋਂ ਸਵਾ ਛੇ ਇੰਚ ਤੇ ਨਿਸ਼ਾਨ ਲਾਉਣੇ ਨੇ। ਜੇਕਰ ਤੁਸੀਂ ਟੇਢਾ ਮਿਣ ਮਿਣ ਰਹੇ ਹੋਗੇ ਤਾਂ ਤੁਸੀਂ ਵੀ ਸਾਢੇ ਜਿਵੇਂ ਸਾਢੇ ਸੱਤ ਇੰਚ ਦਾ ਗਲਾ ਗਾ, ਤਾਂ ਤੁਸੀਂ ਬਸ ਐਂ ਆ ਵੀ ਇੱਕ ਇੰਚ ਘਟਾ ਕੇ ਨਿਸ਼ਾਨ ਲਾਉਣਾ। ਇਹ 'ਤੇ ਵੀ ਜੀ ਆਪਾਂ ਨੇ ਘੱਟੋ ਘੱਟ ਇੱਕ ਇੰਚ ਕੱਪੜਾ ਛੱਡ ਕੇ ਨਿਸ਼ਾਨ ਲਾ ਲਿਆ ਪਹਿਲਾਂ। ਆਪਾਂ ਨੂੰ ਸਾਰਿਆਂ 'ਚੋਂ ਵੱਡੀ ਦਿੱਕਤ ਹੁੰਦੀ ਹੈ ਜੀ ਗਲਾ ਜੜਨ ਦੀ। ਜਦੋਂ ਵੀ ਆਪਾਂ ਨਵਾਂ ਕੰਮ ਸਿੱਖਦੇ ਹਾਂ, ਭਾਵੇਂ ਸਿੱਖੇ ਵੀ ਹੋਏ ਹਾਂ, ਗਲਾ ਜੜਨਾ ਸਭ ਨੂੰ ਔਖਾ ਲੱਗਦਾ, ਪਰ ਇਸ ਤਰੀਕੇ ਨਾਲ ਤੁਹਾਨੂੰ ਕੋਈ ਔਖਾ ਨਹੀਂ ਲੱਗੂ। ਦੇਖੋ, ਟੇਢੇ ਤਰੀਕੇ ਨਾਲ ਜੇਕਰ ਇਹਨੂੰ ਨਾਪੀਏ ਤਾਂ ਸਾਢੇ ਛੇ 'ਤੇ ਹੈ, ਇੱਕ ਇੰਚ ਮਤਲਬ ਕਿ ਘੱਟ ਰੱਖਣਾ, ਵੀ ਤੁਸੀਂ ਵੱਧ ਤੇ ਨਿਸ਼ਾਨ ਨਹੀਂ ਲਾਉਣਾ ਇਹਦਾ। ਜੇ ਆਪਣਾ ਗਲਾ ਸਾਢੇ ਸੱਤ ਹੈ ਤਾਂ ਸਾਢੇ ਛੇ 'ਤੇ ਨਿਸ਼ਾਨ ਹੋਣਾ ਚਾਹੀਦਾ, ਸਾਢੇ ਛੇ ਦੀ ਬਜਾਏ ਛੇ 'ਤੇ ਹੋ ਜੇ, ਪਰ ਸੱਤ 'ਤੇ ਨਾ ਹੋਵੇ। ਹੁਣ ਆਪਾਂ ਇਹਨੂੰ ਸੈਂਟਰ 'ਚੋਂ ਕਟਿੰਗ ਕਰ ਲਾਂਗੇ ਜੀ। ਆਪਾਂ ਨੇ ਨਿਸ਼ਾਨ ਤੱਕ ਇਹਨੂੰ ਕਟਿੰਗ ਕਰਨਾ, ਨਿਸ਼ਾਨ ਤੋਂ ਵੱਧ ਨਹੀਂ ਕੱਟ ਕਰਨਾ ਇਹਦਾ ਆਪਾਂ ਨੇ। ਹੁਣ ਤੁਹਾਡੀ ਗਲੇ ਵਾਲੀ ਜਿਹੜੀ ਮੁਸ਼ਕਲ ਹੈਗੀ ਵੀ ਆਪਾਂ ਤੋਂ ਟੇਢਾ ਚੱਲਿਆ ਜਾਂਦਾ ਜਾਂ ਬਹੁਤ ਔਖਾ ਲੱਗਦਾ, ਉਹ ਮਿੰਟਾਂ 'ਚ ਹੱਲ ਹੋ ਜੂਗੀ ਜੀ। ਇਸੇ ਤਰੀਕੇ ਨਾਲ ਆਪਾਂ ਗਲੇ ਨੂੰ ਕੱਟ ਲੈਣਾ।
ਇਹਨੂੰ ਇੱਥੋਂ ਤੁਸੀਂ ਕੱਟ ਸੈਂਟਰ 'ਚੋਂ ਇਹਨੂੰ ਵੀ ਕੱਟ ਲੈਣਾ। ਹੁਣ ਦੇਖੋ, ਆਪਣੇ ਦੋਨੋਂ ਜਿਹੜੇ ਕਮੀਜ਼ ਦਾ ਪੱਲਾ ਉਹ ਵੀ ਅਤੇ ਗਲੇ ਦਾ ਜਿਹੜਾ ਕੱਪੜਾ ਉਹ ਵੀ ਸੈਂਟਰ 'ਚੋਂ ਕਟਿੰਗ ਹੋ ਗਿਆ। ਹੁਣ ਆਪਾਂ ਨੇ ਕੀ ਕਰਨਾ ਜੀ? ਆਪਾਂ ਨੇ ਪੁੱਠੇ ਪਾਸੇ ਪਲਟਣਾ ਇਹ। ਜੇਕਰ ਤੁਸੀਂ ਪੁੱਠੇ ਤੋਂ ਸਿੱਧੇ ਪਾਸੇ ਪਲਟਣਾ ਤਾਂ ਤੁਸੀਂ ਗਲਾ ਪੁੱਠੇ ਪਾਸੇ ਰੱਖ ਕੇ ਜੜਨਾ, ਜੇਕਰ ਪੁੱਠੇ ਤੋਂ ਸਿੱਧੇ ਪਾਸੇ ਵੀ ਸਿੱਧੇ ਤੋਂ ਪੁੱਠੇ ਪਾਸੇ ਪਲਟਣਾ ਤਾਂ ਤੁਸੀਂ ਸਿੱਧੇ ਪਾਸੇ ਜੜ ਕੇ ਗਲਾ ਰੱਖਣਾ ਗਾ ਜੜਨ ਵੇਲੇ। ਇਹ ਦੇਖੋ ਜੀ, ਉਹਨਾਂ ਦੇ ਮੂੰਹ ਇੱਕ ਦੂਜੇ ਵੱਲ ਹੋਣੇ ਚਾਹੀਦੇ ਨੇ। ਬੁਕਰਮ ਆਪਣੀ ਉੱਪਰ ਮਸ਼ੀਨ ਵਾਲੀ ਸਾਈਡ ਹੋਣੀ ਚਾਹੀਦੀ ਹੈ, ਵੀ ਉੱਪਰਲੇ ਪਾਸੇ ਹੋਣੀ ਚਾਹੀਦੀ ਹੈ। ਹੁਣ ਆਪਾਂ ਨੇ ਬਿਲਕੁਲ ਜਿਹੜਾ ਗਲੇ ਵਾਲੀ ਬੁਕਰਮ ਹੈ ਉਹ 'ਤੇ ਮਸ਼ੀਨ ਨਹੀਂ ਚੜਾਉਣੀ, ਬਿਲਕੁਲ ਉਹਦੇ ਕਿਨਾਰੇ 'ਤੇ ਸਿਲਾਈ ਲਾਉਣੀ ਹੈ, ਨਾ ਜ਼ਿਆਦਾ ਵੀ ਕਿਨਾਰੇ ਕੋਲੇ ਕੱਪੜਾ ਵੀ ਨਹੀਂ ਛੱਡਣਾ। ਜਿਵੇਂ ਜਿਵੇਂ ਗਲੇ ਦੀ ਸ਼ੇਪ ਹੈ ਜੀ, ਭਾਵੇਂ ਕਿਸੇ ਵੀ ਸ਼ੇਪ ਦਾ ਗਲਾ, ਵੀ ਸ਼ੇਪ ਹੋਵੇ, ਭਾਵੇਂ ਚੌਰਸ ਹੋਵੇ, ਭਾਵੇਂ ਗੋਲ ਹੋਵੇ, ਤੁਸੀਂ ਉਸੇ ਸ਼ੇਪ 'ਚ ਮਸ਼ੀਨ ਨੂੰ ਘੁਮਾਉਂਦੇ ਜਾਇਓ। ਇਹ ਦੇਖੋ ਜੀ, ਰਾਊਂਡ ਸ਼ੇਪ, ਆਪਾਂ ਇਹਨੂੰ ਰਾਊਂਡ ਘੁਮਾਉਣਾ ਮਸ਼ੀਨ ਨੂੰ, ਇੱਥੋਂ ਗਲਾਈ ਦੇਣੀ ਹੈ ਗਲੇ ਦੀ ਸ਼ੇਪ ਵਾਂਗੂ। ਇਹ ਬਾਕੀ ਤੁਸੀਂ ਜਿੱਥੋਂ ਨਹੀਂ ਕਟਿੰਗ ਹੋਇਆ ਉੱਥੋਂ ਵੀ ਆਪਣਾ ਜਿਹੜੀ ਇਹ ਸੈਂਟਰ ਕਰਿਆ ਹੋਇਆ ਉਹ ਸੈਂਟਰ 'ਚ ਆਉਣਾ ਚਾਹੀਦਾ ਇਹਦਾ। ਇਹ ਦੇਖੋ, ਕਈ ਵਾਰੀ ਐਵੇਂ ਤਾਂ ਆਪਾਂ ਸਿਲਾਈ ਲਾ ਕੇ ਵੀ ਕਰ ਲੈਂਦੇ ਹਾਂ, ਪਰ ਸਿਲਾਈ ਵੀ ਕਈ ਵਾਰੀ ਵੱਧ ਘੱਟ ਹੋ ਜਾਂਦੀ, ਆਪਾਂ ਨੂੰ ਨਹੀਂ ਪਤਾ ਲੱਗਦਾ, ਫਿਰ ਆਪਾਂ ਦੁਬਾਰਾ ਡੇਢ ਡੇਢ ਸਿਲਾਈ ਲਾਉਂਦੇ ਹਾਂ। ਸੈਂਟਰ 'ਚ ਸਿਲਾਈ ਲੱਗ ਕੇ ਵੀ ਜੀ ਗਲਾ ਜੜਿਆ ਜਾਂਦਾ, ਕਿਉਂਕਿ ਉਹਦਾ ਸੈਂਟਰ ਹੋ ਜਾਂਦਾ, ਆਪਾਂ ਨੂੰ ਪਤਾ ਵੀ ਸੈਂਟਰ 'ਚ ਗਲੇ ਦਾ ਸੈਂਟਰ ਹੋ ਗਿਆ ਅਤੇ ਆਪਣੀ ਕੁੜਤੀ ਦੇ ਕੱਪੜੇ ਦਾ ਹੋ ਗਿਆ। ਸੈਂਟਰ 'ਚ ਸਿਲਾਈ ਮਾਰ ਕੇ ਫਿਰ ਕੱਪੜਾ ਇੱਧਰ ਉੱਧਰ ਨਹੀਂ ਹਿਲਦਾ, ਬਿਲਕੁਲ ਵੀ ਸੈਂਟਰ 'ਚ ਹੀ ਜਿਹੜੀ ਹੈ ਗਲਾ ਜ ਬਣਦਾ ਗਾ। ਉਹ ਉਹ ਵੀ ਸਹੀ ਨਹੀਂ ਰਹਿੰਦਾ ਜੀ, ਜੇ ਇੱਕ ਸਾਈਡ ਵੱਧ ਕੱਪੜੇ ਕੱਪੜਾ ਬਚ ਗਿਆ, ਇੱਕ ਘੱਟ ਬਚ ਗਿਆ, ਫਿਰ ਆਪਣਾ ਗਲਾ ਟੇਢਾ ਜਾਊਗਾ ਅਤੇ ਪੂਰੀ ਜਿਹੜੀ ਕਮੀਜ਼ ਹੈ ਉਹ ਖਰਾਬ ਹੋ ਜੂਗੀ ਜਦੋਂ ਗਲਾ ਟੇਢਾ ਬਣਾਵਾਂਗੇ ਆਪਾਂ, ਕਿਉਂਕਿ ਇਹਦੇ ਵਿੱਚ ਕਾਟ ਪੈ ਜਾਂਦੀ ਹੈ, ਇਸ ਕਰਕੇ ਫਿਰ ਬਾਅਦ ਚੋਂ ਭੈੜਾ ਲੱਗਦਾ ਗਾ। ਹੁਣ ਇਹਦੇ ਵਿੱਚ ਜਿਹੜਾ ਵਾਧੂ ਕੱਪੜਾ ਹੋਊ ਆਪਾਂ ਉਹ ਕੱਟ ਦਾਂਗੇ। ਹੁਣ ਆਪਾਂ ਫਿਰ ਇਸ ਤੋਂ ਬਾਅਦ ਇਹਦਾ ਕੋਈ ਹੱਲ ਨਹੀਂ ਹੋਣਾ ਜੀ, ਜੇ ਆਪਾਂ ਤੋਂ ਗਲ ਵਿੰਗਾ ਟੇਢਾ ਜੜਿਆ ਗਿਆ। ਹੁਣ ਦੇਖੋ, ਜਿੱਥੇ ਆਪਾਂ ਸੈਂਟਰ 'ਚੋਂ ਸਿਲਾਈ ਬੰਦ ਕਰੀ ਸੀ, ਮੈਂ ਮਸ਼ੀਨ ਉੱਥੇ ਹੀ ਬੰਦ ਨਹੀਂ ਕਰੀ। ਹੁਣ ਦੇਖੋ, ਆਪਾਂ ਦੂਸਰੀ ਗਲਾਈ ਗਲਾਈ ਵਾਲੀ ਸਾਈਡ ਡਬਲ ਕਰਤੀ। ਹੁਣ ਇਸ ਤੋਂ ਬਾਅਦ ਆਪਾਂ ਮਸ਼ੀਨ ਨੂੰ, ਧਾਗੇ ਨੂੰ ਜਿਹੜਾ ਕੱਟ ਲਾਂਗੇ ਜੀ। ਹੁਣ ਆਪਾਂ ਨੇ ਜਿਹੜਾ ਕੱਪੜਾ ਕੱਟਣਾ ਗਾ ਉਹ ਕੱਟ ਦਾਂਗੇ ਵੀ ਕੋਲੇ ਅੱਧਾ ਅੱਧਾ ਕੁ ਇੰਚ ਰੱਖ ਕੇ। ਇਸ ਤੋਂ ਬਾਅਦ ਗਲਾ ਫੋਲਡ ਕਰਨ ਬਾਰੇ ਤੁਹਾਨੂੰ ਦੱਸਦੀ ਹਾਂ ਜੀ ਵੀ ਕਰੀਜ਼ ਕਿਵੇਂ ਵਧੀਆ ਬਣਾਈਏ ਗਲੇ ਦੀ, ਅੰਦਰ ਨੂੰ ਵੀ ਵਧੀਆ ਵਧੀਆ ਕਿਵੇਂ ਫੋਲਡ ਹੋਵੇ, ਉਹ ਵੀ ਤੁਹਾਨੂੰ ਮੈਂ ਕਟਿੰਗ ਕਰਨ ਤੋਂ ਬਾਅਦ ਦੱਸਦੀ ਹਾਂ ਵੀ ਕਿਵੇਂ ਕਰੀਏ। ਹੁਣ ਤੁਸੀਂ ਅੱਧਾ ਅੱਧਾ ਪੌਣਾ ਪੌਣਾ ਇੰਚ ਕੱਪੜਾ ਕੋਲੋਂ ਰੱਖ ਕੇ ਬਾਕੀ ਫਾਲਤੂ ਕੱਪੜਾ ਜਿਹੜਾ ਕਟਿੰਗ ਕਰ ਦਿਓ, ਜਿਵੇਂ ਕਿ ਆਪਾਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ। ਅਤੇ ਇਹ ਤਰੀਕਾ ਤੁਹਾਨੂੰ ਕਿਵੇਂ ਲੱਗਿਆ ਇਹ ਵੀ ਜ਼ਰੂਰ ਦੱਸਿਓ ਜੀ। ਬਾਕੀ ਤਰੀਕਾ ਤਾਂ ਮੈਂ ਤੁਹਾਡੇ ਲਈ ਬਿਲਕੁਲ ਸੌਖਾ ਲੈ ਕੇ ਆਉਂਦੀ ਹੁੰਦੀ ਹਾਂ ਜੀ ਰੋਜ਼ ਵੀਡੀਓ ਜਦੋਂ ਵੀ ਮੈਂ ਅਪਲੋਡ ਕਰਦੀ ਹੁੰਦੀ ਹਾਂ, ਮੈਨੂੰ ਇਹ ਹੁੰਦਾ ਵੀ ਤੁਹਾਨੂੰ ਕੋਈ ਤੁਹਾਡੇ ਕੰਮ ਦੀ ਵੀਡੀਓ ਹੀ ਅਪਲੋਡ ਕਰਾਂ ਵੀ ਜਿਹੜੀ ਤੁਹਾਡੇ ਕੰਮ ਆ ਸਕੇ।
ਆਪਾਂ ਇਸ ਤਰੀਕੇ ਨਾਲ ਕੱਟ ਲਾ ਲੈਣੇ ਨੇ ਜੀ। ਜਿਹੜੇ ਕੱਟ ਨੇ ਉਹਦੇ ਨਾਲ ਬਸ ਸਿਲਾਈ ਨਹੀਂ ਕੱਟਣੀ ਚਾਹੀਦੀ, ਜਿਹੜੀ ਆਪਾਂ ਅੰਦਰ ਗਲੇ ਵਾਲੀ ਸਿਲਾਈ ਲਾਈ ਹੈ। ਹੁਣ ਆਪਾਂ ਦੂਸਰੀ ਸਾਈਡ ਤੋਂ ਕੱਟ ਕਰ ਰਹੇ ਹਾਂ ਜੀ। ਦੇਖੋ, ਸਿਲਾਈ ਤੋਂ ਥੋੜ੍ਹਾ ਜਿਹਾ ਸੂਤ ਭਰ ਆਪਾਂ ਪਿੱਛੇ ਹਟਾ ਕੇ ਕਟਿੰਗ ਕਰ ਰਹੇ ਹਾਂ। ਇਹਦੇ ਨਾਲ ਜਿਹੜੀ ਆਪਣੇ ਗਲੇ ਦੀ ਸ਼ੇਪ ਹੈਗੀ, ਬਹੁਤ ਸੋਹਣੀ ਬਣਦੀ ਹੈਗੀ। ਵੀ ਜੇਕਰ ਆਪਾਂ ਕੱਪੜਾ ਅੰਦਰੋਂ ਨਹੀਂ ਕੱਟਾਂਗੇ ਤਾਂ ਜਦੋਂ ਇਹਨੂੰ ਗਲਾਈ 'ਚ ਫੋਲਡ ਕਰਾਂਗੇ, ਕੱਪੜੇ ਨੂੰ ਖਿੱਚ ਮਾਰੂਗਾ। ਹੁਣ ਆਪਾਂ ਕਰੀਜ਼ ਬਿਠਾਉਣ ਲਈ ਕੀ ਕਰਨਾ ਜੀ? ਜਿਹੜਾ ਆਪਣਾ ਗਲੇ ਦੀ ਬੁਕਰਮ ਵਾਲੀ ਸਾਈਡ ਵਾਲਾ ਕੱਪੜਾ ਗਾ, ਦੋਨੋਂ ਜਿਹੜੇ ਆਪਾਂ ਵਿੱਚ ਕੱਪੜਾ ਰੱਖਿਆ ਹੋਇਆ, ਇਹ ਆਪਾਂ ਬੁਕਰਮ ਵਾਲੀ ਸਾਈਡ ਫੋਲਡ ਕਰ ਲੈਣਾ। ਇਸ ਤੋਂ ਬਾਅਦ ਇਸ ਸਾਈਡ ਫੋਲਡ ਕਰਨ ਤੋਂ ਬਾਅਦ ਜੀ ਆਪਾਂ ਬਾਹਰਲੀ ਸਾਈਡ ਸਿਲਾਈ ਲਾਉਣੀ ਸ਼ੁਰੂ ਕਰ ਦਾਂਗੇ। ਬਸ ਇਹ ਧਿਆਨ ਰੱਖੋ ਵੀ ਆਪਣਾ ਕੁੜਤੀ ਦੀ ਸਾਈਡ ਵਾਲੇ ਪਾਸੇ ਇਹ ਕੱਪੜਾ ਨਾ ਜਾਵੇ। ਇੱਥੇ ਤੁਸੀਂ ਕਿਨਾਰੇ ਕਿਨਾਰੇ ਤੇ ਬੁਕਰਮ ਤੇ ਸਿਲਾਈ ਲਾਉਣੀ ਹੈ। ਜਿਹੜਾ ਕੁੜਤੀ ਦਾ ਬਾਹਰਲਾ ਕੱਪੜਾ, ਉਹ ਤੇ ਸਿਲਾਈ ਨਹੀਂ ਆਉਣੀ ਚਾਹੀਦੀ, ਫਿਰ ਆਪਣੀ ਸਿਲਾਈ ਨਹੀਂ ਬਾਹਰ ਦਿਸੂਗੀ। ਇਹਦੇ ਨਾਲ ਇੱਕ ਤਾਂ ਜੀ ਜਿਹੜੇ ਧਾਗੇ ਨਿਕਲ ਕੇ ਕਈ ਵਾਰੀ ਗਲੇ ਦਾ ਕੱਪੜਾ ਨਿਕਲ ਜਾਂਦਾ, ਉਹ ਨਹੀਂ ਹੋਊਗਾ ਤੁਹਾਡਾ। ਦੂਸਰਾ, ਜਦੋਂ ਤੁਸੀਂ ਇਹਨੂੰ ਅੰਦਰ ਫੋਲਡ ਕਰੋਗੇ, ਇਹਨੇ ਬਿਲਕੁਲ ਬੈਠ ਜਾਣਾਗਾ ਜਿੱਥੋਂ ਵੀ ਸਲ ਵੀ ਜਿਹੜਾ ਕੱਪੜਾ ਅੰਦਰ ਆਪਾਂ ਨੇ ਰੱਖਿਆ ਹੋਇਆ ਸੀਗਾ, ਇਹ ਇੱਥੋਂ ਫੁੱਲਵਾਂ ਨਹੀਂ ਰਹੂਗਾ, ਬੈਠ ਜੂਗਾ ਬਿਲਕੁਲ ਸਿਲਾਈ ਦੇ ਨਾਲ ਨਾਲ। ਹੁਣ ਤੁਸੀਂ ਗਲਾ ਇਸ ਤਰੀਕੇ ਨਾਲ ਬਣਾਇਆ ਕਰੋ, ਤੁਹਾਨੂੰ ਬਿਲਕੁਲ ਸੌਖਾ ਲੱਗੂਗਾ। ਨਾ ਤੁਹਾਨੂੰ ਇਹ ਦਿੱਕਤ ਆਊ ਵੀ ਇੱਕ ਸਾਈਡ ਵੱਧ ਘੱਟ ਕੱਪੜਾ ਛੱਡਿਆ ਗਿਆ। ਇਹ ਦੇਖੋ ਜੀ, ਆਪਾਂ ਜਿਵੇਂ ਸ਼ੇਪ 'ਚ ਸਿਲਾਈ ਦੇ ਲਾ ਰਹੇ ਆਂਗੇ ਬਿਲਕੁਲ ਕਿਨਾਰੇ ਕਿਨਾਰੇ ਤੇ, ਇਸ ਤਰੀਕੇ ਨਾਲ ਤੁਸੀਂ ਸਿਲਾਈ ਲਾ ਲਿਓ। ਬਾਕੀ ਮਸ਼ੀਨ ਦੇ ਵਖਾ ਚਾਹੇ ਇਹ ਸਿਲਾਈ ਵੇਲੇ ਤੁਸੀਂ ਵੱਡਾ ਕਰ ਲਿਓ ਤਾਂ ਵੀ ਕੋਈ ਗੱਲ ਨਹੀਂ ਜੀ। ਇਸ ਤਰੀ ਤਰੀਕੇ ਨਾਲ ਜੀ ਆਪਣਾ ਜਿਹੜਾ ਗਲਾ ਉਹ ਬਣ ਕੇ ਤਿਆਰ ਹੋ ਜਾਊਗਾ। ਹੁਣ ਆਪਾਂ ਇਹਨੂੰ ਅੰਦਰ ਫੋਲਡ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਬਾਕੀ ਤਾਂ ਜੀ ਜਦੋਂ ਤਰਪਾਈ ਤੇ ਪ੍ਰੈਸ ਹੋ ਗਈ, ਉਦੋਂ ਸਾਰਾ ਸੈਟਿੰਗ ਹੋ ਜਾਣੀ ਹੈ। ਇਹ ਤੁਹਾਨੂੰ ਆਪਣੇ ਆਪ ਦਿਸ ਰਿਹਾ, ਦੇਖੋ ਕਿੰਨੀ ਸੋਹਣੀ ਕਰੀਜ਼ ਬਣ ਰਹੀ ਹੈਗੀ। ਦੇਖੋ ਜੀ, ਇਹ ਬਾਕੀ ਪ੍ਰੈਸ ਤੇ ਤਰਪਾਈ ਵੇਲੇ ਆਪਾਂ ਸੈਟਿੰਗ ਕਰ ਲਾਂਗੇ। ਤੁਸੀਂ ਇਸ ਤਰੀਕੇ ਨਾਲ ਗਲਾ ਜ਼ਰੂਰ ਬਣਾ ਕੇ ਦੇਖਿਓ। ਬਾਕੀ ਬੈਕ ਗਲਾ ਜਿਹੜੀ ਲੀਰ ਲਾਉਣੀ ਆ, ਉਹਦੀ ਵੀ ਮੈਂ ਵੀਡੀਓ ਅਪਲੋਡ ਕੀਤੀ ਹੋਈ ਹੈ ਜੀ, ਗਲੇ ਦੀ ਚੌੜਾਈ ਘਟਾਉਣ ਦੀ ਵੀ ਕੀਤੀ ਹੋਈ ਹੈ। ਜੇ ਕੁਛ ਗਲੇ ਬਾਰੇ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਜੀ। ਇਹ ਦੇਖੋ ਤੁਸੀਂ, ਜਿਹੜਾ ਹੁਣ ਇਹਦੀ ਕਿਨਾਰੀ ਹੈ ਕਿੰਨੀ ਸੋਹਣੀ ਫੋਲਡ ਹੋਈ ਹੈ। ਇਹ ਇਹ ਟ੍ਰਿਕ ਤੁਸੀਂ ਜ਼ਰੂਰ ਟਰਾਈ ਕਰਿਓ, ਬਿਲਕੁਲ ਸੌਖੀ ਹੈ ਜੀ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।